ਰਜਿੰਦਰ ਜੀ, ਜਿਹੜਾ ਇਲੈਕਸ਼ਨਾਂ ਲੰਘ ਕੇ ਗਈਆਂ ਨੇ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ, ਕੀ ਕਹੋਗੇ ਵਿਸ਼ੇ ਤੇ ਜੀ?
ਇਲੈਕਸ਼ਨਾਂ ਤਾਂ ਹੈ ਹੀ ਨਹੀਂ ਸੀ ਇਹ, ਇਹ ਤਾਂ ਪੁਲਿਸ ਦੀਆਂ ਇਲੈਕਸ਼ਨਾਂ ਸੀ। ਜਿਸ ਦਿਨ ਦੀ ਇਲੈਕਸ਼ਨ ਸਟਾਰਟ ਹੋਈ ਹੈ, ਜਿਸ ਤਰੀਕੇ ਦੇ ਨਾਲ ਸਰਕਾਰ ਨੇ ਇਹ ਇਲੈਕਸ਼ਨ ਕਰਾਈ ਹੈ, ਜੋ ਜਲਾਲਤ ਲੜਨ ਵਾਲਿਆਂ ਦੀ ਹੋਈ ਹੈ, ਤੁਸੀਂ ਕਦੇ, ਮੈਂ ਤਾਂ ਆਪਣੀ ਰਾਜਨੀਤਿਕ ਜੀਵਨ 'ਚ ਕਦੇ ਦੇਖਿਆ ਨਹੀਂ। ਦੇਖੋ, ਸਭ ਤੋਂ ਵੱਡੀ ਗੱਲ ਇਹ ਹੈਗਾ ਵੀ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੋਈ ਹੁੰਦੀ ਹੈ ਵੀ ਸਰਕਾਰ ਨੂੰ ਪਤਾ ਹੁੰਦਾ ਵੀ ਸਾਨੂੰ ਵੋਟ ਨਹੀਂ ਪੈ ਰਿਹਾ, ਜਿਸ ਕਰਕੇ ਪੁਲਿਸ ਦਾ, ਧੱਕੇ ਦਾ, ਗੌਰਮੈਂਟ ਮਸ਼ੀਨਰੀ ਦਾ ਸਹਾਰਾ ਲੈ ਕੇ ਇਲੈਕਸ਼ਨ ਲੜੀ ਹੈ ਸਰਕਾਰ। ਔਰ ਸਭ ਤੋਂ ਦੁੱਖ ਵਾਲੀ ਗੱਲ ਇਹ ਹੈਗਾ ਵੀ ਹੋਰ ਤਾਂ ਸਰਕਾਰ ਨੇ ਕੁਝ ਨਹੀਂ ਲੋਕਾਂ ਨੂੰ ਦਿੱਤਾ, ਵੀ ਅਖੀਰ 'ਚ ਆ ਕੇ ਲੋਕਾਂ ਕੋਲ ਇੱਕ ਵੋਟ ਦਾ ਅਧਿਕਾਰ ਹੈਗਾ, ਤਾਂ ਇਹਨਾਂ ਨੇ ਵੋਟ ਦਾ ਅਧਿਕਾਰ ਵੀ ਲੋਕਾਂ ਤੋਂ ਖੋਹ ਲਿਆ। ਨੋਮੀਨੇਸ਼ਨਾਂ ਕੈਂਸਲ ਕਰਨੀਆਂ, ਨੋਮੀਨੇਸ਼ਨ ਫਾਰਮ ਫਾੜਨੇ, ਸਾਡੀਆਂ ਮਹਿਲਾ ਜਿਹੜੀਆਂ ਕੈਂਡੀਡੇਟ ਸੀ ਜਿਸ ਤਰੀਕੇ ਨਾਲ ਉਹਨਾਂ ਨੂੰ ਜਲੀਲ ਕਰਨਾ, ਔਰ ਜੋ ਪੁਲਿਸ ਦਾ ਰਵੱਈਆ ਸੀ, ਸਾਡੇ ਕਿੰਨੇ ਹੀ ਕੈਂਡੀਡੇਟਾਂ ਦੇ ਇਹਨਾਂ ਨੇ ਪਰਚੇ ਕਰੇ, ਕਿੰਨੇ ਹੀ ਜਿਹੜੇ ਕੈਂਡੀਡੇਟ ਸੀ ਇਲੈਕਸ਼ਨ ਵਾਲੇ ਦਿਨ ਵੀ ਉਹ ਆਪਣੇ ਘਰਾਂ 'ਚ ਨਹੀਂ ਸੀ, ਉਹ ਭੱਜੇ ਹੋਏ ਸੀ ਉੱਥੇ, ਕੋਈ ਕਿਸੇ ਰਿਸ਼ਤੇਦਾਰ ਦੇ ਠਹਿਰਿਆ ਹੋਇਆ, ਕੋਈ ਬਾਹਰ ਠਹਿਰਿਆ ਹੋਇਆ। ਇਹਨਾਂ ਪੁਲਿਸ ਦਾ ਦਬਾਅ ਪਾ ਕੇ ਇਲੈਕਸ਼ਨ ਕਰਾਈ ਗਈ ਹੈ। ਇਲੈਕਸ਼ਨ ਤਾਂ ਇਹ ਹੈ ਨਹੀਂ। ਸੋ ਕੋਈ ਗੱਲ ਨਹੀਂ, ਅਸੀਂ ਇਹਨੂੰ ਇਲੈਕਸ਼ਨ ਨੂੰ ਫਿਰ ਵੀ ਇਸ ਦੇ ਬਾਵਜੂਦ ਵੀ ਬਹੁਤ ਜਿੱਥੇ ਜਿੱਥੇ ਲੋਕਾਂ ਨੂੰ ਮੌਕਾ ਮਿਲਿਆ ਵੋਟ ਪਾਉਣ ਦਾ, ਬੜਾ ਤਕੜੇ ਹੋ ਕੇ ਲੋਕਾਂ ਨੇ ਵੋਟ ਪਾਈ ਹੈ। ਇਹੋ ਜਿਹੇ ਇਹੋ ਜਿਹੇ ਲੋਕ ਸਾਹਮਣੇ ਆਏ ਆ, ਬੜੇ ਵਧੀਆ ਲੋਕ ਆਏ ਆ ਪਿੰਡਾਂ 'ਚ ਕਈ, ਜਿੱਥੇ ਵੋਟ ਪਾਉਣ ਦਾ ਮੌਕਾ ਮਿਲਿਆ ਬੜੀ ਤਕੜੀ ਵੋਟ ਪਈ ਹੈ, ਔਰ ਸਾਡੇ ਬੰਦੇ ਵੀ ਜਿੱਤੇ ਆ ਇਸ ਵਿੱਚ। ਪਰ ਇਹ ਬਹੁਤ ਵੱਡੀ ਇੱਕ ਨਾਕਾਮੀ ਹੈ ਸਰਕਾਰ ਦੀ। ਬੜਾ ਅਫਸੋਸ ਹੈ ਕਿ ਲੋਕਾਂ ਨੂੰ ਜੇ ਇਸ ਤਰ੍ਹਾਂ ਹੀ ਜਲੀਲ ਕਰਕੇ ਇਹ ਇਲੈਕਸ਼ਨ ਕਰਨੀ ਸੀ, ਮੈਂ ਤਾਂ ਕਹਿ ਕਹਿੰਦਾ ਵੀ ਇਲੈਕਸ਼ਨ ਕਰਾਉਣ ਦੀ ਜ਼ਰੂਰਤ ਨਹੀਂ ਸੀ, ਇਸ ਤਰ੍ਹਾਂ ਹੀ ਅਨਾਉਂਸ ਕਰ ਦੇਣਾ ਸੀ। ਸਰਕਾਰ ਦਾ ਤੁਸੀਂ ਇੰਨਾ ਪੈਸਾ ਖਰਾਬ ਕੀਤਾ, ਮਸ਼ੀਨਰੀ ਨੂੰ, ਲੋਕਾਂ ਨੂੰ ਪਰੇਸ਼ਾਨ ਕੀਤਾ, ਔਰ ਇੱਥੇ ਤੱਕ ਵੀ ਅਸੀਂ ਦੇਖਿਆ ਵੀ ਹਰੇਕ ਜਗ੍ਹਾ ਤੇ ਧੱਕਾ ਕਰਿਆ ਗਿਆ, ਨੋਮੀਨੇਸ਼ਨ 'ਚ ਵੀ, ਵੋਟਾਂ 'ਚ ਵੀ, ਵੋਟਾਂ ਪਾਉਣ ਵੀ ਨਹੀਂ ਦਿੱਤੀਆਂ, ਵੋਟਾਂ ਕੈਂਸਲ ਵੀ ਕੀਤੀਆਂ ਗਈਆਂ। ਕਈ ਪੋਲਿੰਗ ਬੂਥਾਂ ਦੇ ਮੈਂ ਪਿੰਡਾਂ 'ਚ ਜਾ ਰਿਹਾ, ਮੈਨੂੰ ਪਤਾ ਲੱਗ ਰਿਹਾ ਕਿ ਇਹਨਾਂ ਨੇ ਡੁਪਲੀਕੇਟ ਬੈਲਟ ਪੇਪਰ ਵੀ ਛਪਾ ਰੱਖੇ ਸੀ, ਜਿੱਥੇ ਜ਼ਿਆਦਾ ਲੱਗਦਾ ਸੀ ਬੈਲਟ ਪੇਪਰ ਆਪਣੇ ਪਾ ਦਿਓ। ਸੋ ਕੋਈ ਇਲੈਕਸ਼ਨ ਨਹੀਂ ਸੀ ਇਹ। ਔਰ ਮੈਂ ਸਮਝਦਾ ਇਸ ਇਲੈਕਸ਼ਨ ਦਾ ਇਸ ਸਰਕਾਰ ਨੂੰ ਸਭ ਤੋਂ ਵੱਡਾ ਖਾਮਿਆਜਾ ਭੁਗਤਣਾ ਪੈਣਾ, ਕਿਉਂਕਿ ਰੋਸ ਹੈ ਲੋਕਾਂ ਦੇ ਵਿੱਚ। ਮੈਂ ਪਿੰਡਾਂ 'ਚ ਜਾ ਕੇ ਦੇਖ ਰਿਹਾ, ਪਿੰਡਾਂ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਕਿ ਸਾਨੂੰ ਬਹੁਤ ਹੀ ਸਰਕਾਰ ਨੇ ਜਿੱਥੇ ਚਾਰ ਸਾਲ ਦੀ ਖੱਜਲ ਖੁਆਰੀ ਹੈ, ਇਲਾਕੇ 'ਚ ਕੋਈ ਡਿਵੈਲਪਮੈਂਟ ਦੀ ਕੋਈ ਚੀਜ਼ ਨਹੀਂ ਹੈ, ਔਰ ਪਹਿਲੀ ਵਾਰੀ ਨਹੀਂ ਹੋਇਆ ਪੰਚਾਇਤਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਦੇਖਿਆ ਵੀ ਤਿੰਨ ਤਿੰਨ ਵਜੇ ਤੱਕ ਗਿਣਤੀਆਂ ਹੋ ਰਹੀਆਂ, ਉੱਥੇ ਪੁਲਿਸ ਦਾ ਧੱਕਾ ਕਰਿਆ।
ਸਾਡੇ ਇੱਥੇ ਸੋਮਾ ਖਨੌਰ ਦੀ ਇਲੈਕਸ਼ਨ ਸੀ, ਕਿਸ ਤਰ੍ਹਾਂ ਸਾਰੇ ਸਮਾਣੇ ਨੇ ਦੇਖਿਆ ਜਦੋਂ ਅਸੀਂ ਨੋਮੀਨੇਸ਼ਨ ਕਰਨ ਗਏ ਆ, ਪੁਲਿਸ ਨਾਲ ਖੜੀ ਹੈ ਸਾਡੇ ਨੋਮੀਨੇਸ਼ਨ ਪੇਪਰ ਫਾੜ ਤੇ। ਇਸ ਤਰ੍ਹਾਂ ਹੀ ਹੁਣ ਕੀਤਾ। ਹਰੇਕ ਇਲੈਕਸ਼ਨ ਦਾ ਇਹ ਇਸ ਕਰਕੇ ਕਰ ਰਹੇ ਵੀ ਇਹ ਆਮ ਆਦਮੀ ਦੀ ਜਿਹੜੀ ਝਾੜੂ ਦੀ ਸਰਕਾਰ ਹੈ, ਪੰਜਾਬ ਇਹਨਾਂ ਤੋਂ ਬਿਲਕੁਲ ਭੱਜ ਚੁੱਕਿਆ ਔਰ ਪੰਜਾਬ ਦੇ ਲੋਕ ਆਉਣ ਵਾਲੀ ਅਸੈਂਬਲੀ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਤੋਂ ਬਦਲਾ ਲੈਣ ਵਾਸਤੇ ਤਿਆਰ ਬੈਠੇ ਹੈ। ਆਉਣ ਵਾਲੀ ਕੰਧ ਤੇ ਲਿਖਿਆ ਹੋਇਆ, ਬਣਨ ਵਾਲੀ ਸਰਕਾਰ ਕਾਂਗਰਸ ਦੀ ਹੈ। ਸੋ ਬੜਾ ਅਫਸੋਸ ਹੈ ਜੋ ਵੀ ਹੈਗਾ, ਪਰ ਫਿਰ ਵੀ ਮੈਂ ਬਹੁਤ ਆਪਣੀ ਪਾਰਟੀ ਨੂੰ, ਆਪਣੇ ਪਾਰਟੀ ਦੇ ਲੀਡਰਾਂ ਨੂੰ, ਆਪਣੇ ਕੈਂਡੀਡੇਟਾਂ ਨੂੰ ਵਧਾਈ ਦਿੰਦਾ ਵੀ ਬੜੀ ਇੰਨਾ ਦਬਾਅ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਬੜੀ ਵਧੀਆ ਤਰੀਕੇ ਨਾਲ ਉਹਨਾਂ ਨੇ ਇਲੈਕਸ਼ਨ ਲੜੀ।
ਹਾਂਜੀ, ਜੇ ਇਹਨਾਂ ਨੇ ਮਨਰੇਗਾ ਦਾ ਜੋ ਬਦਲਾਅ ਕੀਤਾ ਹੈ, ਤੁਸੀਂ ਮੇਰਾ ਖਿਆਲ ਤੁਹਾਡੀ ਪਾਰਟੀ ਵੱਲੋਂ ਕੱਲ੍ਹ ਰੋਸ ਧਰਨਾ ਵੀ ਦਿੱਤਾ ਗਿਆ, ਇਸ ਸੰਬੰਧੀ ਕੀ ਬੋਲੋਗੇ?
ਹਾਂਜੀ ਹਾਂਜੀ ਗੱਲ ਇਹ ਹੈ, ਸਭ ਤੋਂ ਵੱਡੀ ਸਕੀਮ ਹੈ ਜਿਹਦੇ ਨਾਲ ਗਰੀਬ, ਹਿੰਦੁਸਤਾਨ ਦਾ ਗਰੀਬ ਇੱਕ ਰੋਟੀ ਖਾਂਦਾ ਕਰਿਆ ਕਾਂਗਰਸ ਦੀ ਸਰਕਾਰ ਨੇ। ਸ਼੍ਰੀ ਰਾਜੀਵ ਗਾਂਧੀ ਜੀ ਨੇ ਆਪਣਾ, ਡਾਕਟਰ ਮਨਮੋਹਨ ਸਿੰਘ ਜੀ ਨੇ ਇਹ ਚਾਲੂ ਕਰਿਆ। ਅੱਜ ਕਿਉਂਕਿ ਜਿਹੜੀ ਆਰ ਐਸ ਐਸ ਦੀ ਜਮਾਤ ਹੈ, ਬੀਜੇਪੀ ਦੀ ਜਮਾਤ ਹੈ, ਇਹਨਾਂ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਤੋਂ ਵੀ ਪ੍ਰੋਬਲਮ ਹੈ, ਇਹਨਾਂ ਨੂੰ ਸ਼੍ਰੀ ਜਵਾਹਰ ਲਾਲ ਜੀ ਤੋਂ ਵੀ ਪ੍ਰੋਬਲਮ ਹੈ, ਇਹਨਾਂ ਨੂੰ ਫਰੀਡਮ ਸਟਰਗਲ ਤੋਂ ਵੀ ਪ੍ਰੋਬਲਮ ਹੈ। ਸ਼੍ਰੀ ਮਹਾਤਮਾ ਗਾਂਧੀ ਜੀ ਦਾ ਨਾਂ ਹਟਾਉਣਾ, ਇਹਦੀ ਸਕੀਮ ਨੂੰ ਇੱਕ ਤਰੀਕੇ ਦੇ ਨਾਲ ਇਹ ਕੋਸ਼ਿਸ਼ ਕਰਨੀ ਕਿ ਇਹਨੂੰ ਬੰਦ ਬੰਦ ਕਰਨਾ, ਤਾਂ ਹਿੰਦੁਸਤਾਨ ਦੇ ਗਰੀਬਾਂ ਦੇ ਨਾਲ ਇਹ ਸਭ ਤੋਂ ਵੱਡਾ ਧੱਕਾ ਹੈ, ਔਰ ਇਹ ਬਰਦਾਸ਼ਤ ਨਹੀਂ ਕਰਿਆ ਜਾਂਦਾ।
ਇੱਕ ਦੋ ਹਜ਼ਾਰ ਸਤਾਈ ਜਿਹੜੀ ਇਲੈਕਸ਼ਨ ਆ ਰਹੀ ਹੈ, ਕਿਵੇਂ ਦੇਖਦੇ ਹੋ ਜੀ?
ਇਲੈਕਸ਼ਨ ਕਲੀਅਰ ਹੈ ਜੀ, ਕਾਂਗਰਸ ਪਾਰਟੀ ਤਕੜੀ ਹੋ ਕੇ, ਯੂਨਾਈਟ ਹੋ ਕੇ, ਇਕੱਠੇ ਹੋ ਕੇ ਲੜੇਗੀ ਇਲੈਕਸ਼ਨ। ਪੰਜਾਬ ਦੇ ਲੋਕ ਉਡੀਕ ਕਰ ਰਹੇ ਹੈਗੇ ਆ ਵੀ ਇਲੈਕਸ਼ਨ ਆਵੇ ਤੇ ਇਹਨਾਂ ਦਾ ਭੋਗ ਪਾਈਏ ਤੇ ਪੰਜਾਬ ਨੂੰ ਅੱਛੇ ਰਸਤੇ ਤੇ ਪਹੁੰਚਾਈਏ, ਕਿਉਂਕਿ ਇਹ ਜੋ ਪੰਜਾਬ ਦਾ ਨੁਕਸਾਨ ਕਰ ਗਏ ਹੈ, ਇਹਦੀ ਭਰਪਾਈ ਕਰਨੀ ਬਹੁਤ ਔਖੀ ਹੈ। ਢਾਈ ਸੌ ਲੱਖ ਕਰੋੜ ਦਾ ਕਰਜ਼ਾ, ਹਿੰਦੁਸਤਾਨ ਜਦੋਂ ਦਾ ਬਣਿਆ ਉਦੋਂ ਕਿਸੇ ਸਰਕਾਰ ਨੇ ਢਾਈ ਸੌ ਲੱਖ ਕਰੋੜ ਅੱਜ ਤੱਕ ਕਰਜ਼ਾ ਨਹੀਂ ਸੀ ਪੰਜਾਬ 'ਚ। ਮੈਂ ਪੁੱਛਣਾ ਚਾਹੁੰਦਾ ਵੀ ਇਹ ਢਾਈ ਸੌ ਕਰੋੜ ਖਾ ਕੌਣ ਗਿਆ? ਦਿੱਲੀ ਵਾਲੇ ਖਾ ਗਏ ਕਿ ਇਹ ਝਾੜੂ ਵਾਲੇ ਖਾ ਗਏ? ਪੰਜਾਬ ਦੀ ਕਿਸੇ ਗਲੀ 'ਚ ਦੇਖ ਲਿਓ, ਸਮਾਣੇ ਦੇਖ ਲਿਓ, ਪਿੰਡਾਂ 'ਚ ਦੇਖ ਲਿਓ, ਪੰਜਾਬ 'ਚ ਦੇਖ ਲਿਓ, ਕੋਈ ਡਿਵੈਲਪਮੈਂਟ ਨਹੀਂ, ਕੋਈ ਸੜਕ ਨਹੀਂ, ਕੋਈ ਗਲੀ ਨਹੀਂ, ਕੋਈ ਪਿੰਡਾਂ ਨੂੰ ਗ੍ਰਾਂਟ ਨਹੀਂ, ਪੰਚਾਇਤਾਂ ਨੂੰ। ਇਹ ਪੈਸਾ ਗਿਆ ਕਿੱਥੇ? ਸੋ ਇਹ ਖਾਣ ਪੀਣ ਵਾਲੇ ਲੋਕ ਸੀਗੇ, ਖਾ ਪੀ ਕੇ ਪੰਜਾਬ ਨੂੰ ਤੁਰਦੇ ਹੋਏ। ਅੱਜ ਇੱਥੇ ਸ਼੍ਰੀ ਭਗਵੰਤ ਮਾਨ ਜੀ ਦਾ ਰਾਜ ਨਹੀਂ ਹੈਗਾ, ਉਹ ਚੀਫ ਮਿਨਿਸਟਰ ਨਹੀਂ, ਚੀਫ ਮਿਨਿਸਟਰ ਤਾਂ ਦਿੱਲੀ ਵਾਲੇ ਬਣੇ ਬੈਠੇ ਆ। ਦੋ ਸੈਕਟਰ ਦੀਆਂ ਕੋਠੀਆਂ ਤੇ ਉਹਨਾਂ ਦਾ ਕਬਜ਼ਾ, ਉੱਥੇ ਬੈਠ ਕੇ ਪੰਜਾਬ ਨੂੰ ਲੁੱਟ ਰਹੇ ਆ ਔਰ ਪੰਜਾਬ ਇਹਨਾਂ ਨੂੰ ਦੇਖ ਰਿਹਾ ਔਰ ਬਦਲਾ ਲੈਣ ਵਾਸਤੇ ਪੰਜਾਬ ਤਿਆਰ ਬੈਠਾ। Thank you.
Thank you.
Okay.